ਮਾਹੀ ਵੇ ਮਾਹੀ ਮੈਨੂੰ ਵੈਦ ਮੰਗਾ ਦੇ, ਮਾਹੀ ਵੇ ਮਾਹੀ ਮੈਨੂੰ ਵੈਦ ਮੰਗਾ ਦੇ। ਲੱਗਦਾ ਸਰੀਰ ਮੇਰਾ ਦੁਖਦਾ ਵੇ ਮੇਰਾ ਕੱਲ੍ਹ ਦਾ, ਕੱਲ੍ਹ ਦਾ ਕਾਲਜਾ ਦੁਖਦਾ ਵੇ ਮੇਰਾ ਕੱਲ੍ਹ ਦਾ। ਹਾਏ ਤੇਰਾ ਨੀ ਉਹ ਤੇਰੇ ਗੋਰੇ ਰੰਗ ਦਾ ਕਸੂਰ, ਤੇਰਾ ਨੀ ਉਹ ਤੇਰੇ ਗੋਰੇ ਰੰਗ ਦਾ ਕਸੂਰ। ਸਹੁੰ ਰੱਬ ਦੀ ਲੱਗੇ ਥੁੱਖੜੇ ਖਿੱਲ ਵਰਗੀ ਨੀ ਛੜੇ ਬੰਦੇ ਦੀ। ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ ਨੀ ਛੜੇ ਬੰਦੇ ਦੀ। ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ ਨੀ ਛੜੇ ਬੰਦੇ ਦੀ। ਪਿੱਤ ਨਿਕਲੀ ਪਿੰਡੇ ਦਾ ਬੁਰਾ ਹਾਲ ਵੇ, ਹੁੰਦੀ ਜਾਂਦੀਆਂ ਪਰਿੰਡ ਵਾਂਗੂ ਲਾਲ ਵੇ। ਪਿੱਤ ਨਿਕਲੀ ਪਿੰਡੇ ਦਾ ਬੁਰਾ ਹਾਲ ਵੇ, ਹੁੰਦੀ ਜਾਂਦੀਆਂ ਪਰਿੰਡ ਵਾਂਗੂ ਲਾਲ ਵੇ। ਮੈਨੂੰ ਲੱਗਦਾ ਸਰੀਰ ਮੇਰਾ ਟੁੱਟਦਾ ਵੇ ਮੇਰਾ ਕੱਲ੍ਹ ਦਾ, ਕੱਲ੍ਹ ਦਾ ਕਾਲਜਾ ਦੁਖਦਾ ਵੇ ਮੇਰਾ ਕੱਲ੍ਹ ਦਾ, ਕੱਲ੍ਹ ਦਾ ਕਾਲਜਾ ਦੁਖਦਾ ਵੇ ਮੇਰਾ ਕੱਲ੍ਹ ਦਾ। ਨੀ ਸੁੱਤਾ ਮਿਰਜ਼ਾ ਚੁੱਲ੍ਹੇ ਤੋਂ ਸੱਤ ਵਾਰ ਕੇ, ਅੱਜ ਵੇਖਦੇ ਕਰੇ ਹੀ ਡੰਗ ਸਾਰ ਕੇ। ਨੀ ਅੱਜ ਵੇਖਦੇ ਕਰੇ ਹੀ ਡੰਗ ਸਾਰ ਕੇ। ਕਹਿੰਦੇ ਹੁੰਦੀ ਨਾ ਦਵਾਈ ਸੱਚੇ ਦਿਲ ਵਰਗੀ ਨੀ ਛੜੇ ਬੰਦੇ ਦੀ। ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ ਨੀ ਛੜੇ ਬੰਦੇ ਦੀ। ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ ਨੀ ਛੜੇ ਬੰਦੇ ਦੀ।